ਕੌਣ ਹੋਗੀ?
ਮੈਂ ਤੈਨੂੰ ਪਛਾਣਿਆ ਨਹੀਂ ਹੈਗਾ।
ਪਛਾਣੇਗਾ ਕਿਵੇਂ? ਸਾਰੀ ਜ਼ਿੰਦਗੀ ਤਾਂ ਮੇਰੀ ਖਰਾਬ ਕਰਕੇ ਰੱਖਤੀ। ਹੁਣ ਤਾਂ ਖੁਸ਼ ਹੋਏਗਾ ਨਾ ਤੂੰ?
ਮੈਂ ਤੇਰੀ ਜ਼ਿੰਦਗੀ ਬਰਬਾਦ ਕਰਤੀ?
ਕਿਉਂ? ਉਦੋਂ ਤਾਂ ਬੜਾ ਚਾਅ ਹੁੰਦਾ ਸੀ ਤੈਨੂੰ ਲੈ ਕੇ ਜਾਣ ਦਾ ਮੈਨੂੰ, ਹੈ ਸਭ ਕੁਝ ਕੀਤਾ ਮੇਰੇ ਨਾਲ।
ਗੱਲ ਸੁਣ ਲੈ ਮੇਰੀ, ਤੂੰ ਆਪ ਚੱਲ ਕੇ ਜਾਂਦੀ ਸੀ, ਮੈਂ ਕੋਈ ਨਹੀਂ ਲੈ ਕੇ ਜਾਂਦਾ ਸੀ ਤੈਨੂੰ।
ਮੈਂ ਕਦੇ ਤੈਨੂੰ ਐਂ ਤਾਂ ਨਹੀਂ ਕਿਹਾ ਸੀ ਵੀ ਮੇਰੇ ਨਾਲ ਗਲਤ ਕਰ ਤੂੰ। ਤੂੰ ਮੇਰੇ ਨਾਲ ਕਿੰਨਾ ਧੱਕਾ ਕੀਤਾ ਰਾਹੁਲ, ਸ਼ਰਮ ਕਰ ਲੈ ਤੂੰ।
ਗੱਲ ਸੁਣ ਲੈ। ਹੁਣ ਤੂੰ ਮੇਰੇ ਗਲ ਪੈਂਦੀ ਫਿਰਦੀ ਐ।
ਗੱਲ ਪੈਂਦੀ ਫਿਰਦੀ ਆ? ਮੈਨੂੰ ਕੀ ਡੋ- ਲੋੜ ਹੈ ਗੱਲ ਪੈਣ ਦੀ? ਤੂੰ ਘੱਟੋ ਘੱਟ ਇਹ ਤਾਂ ਸੋਚ ਲੈ, ਤੂੰ ਮੇਰੀ ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਤੇ ਉਸ ਤੋਂ ਬਾਅਦ ਹੁਣ ਇੱਕ ਸਾਲ ਹੋ ਗਿਆ, ਇੱਕ ਸਾਲ ਬਾਅਦ ਤੂੰ ਮੇਰਾ ਫੋਨ ਚੱਕ ਰਿਹਾਂਗਾ।
ਉਹ ਗੱਲ ਸੁਣ ਮੇਰੀ, ਅੱਜ ਜ਼ਿਆਦੇ ਉਹ ਨਾ ਕਰ, ਠੀਕ ਹੈ? ਜਿੱਥੇ ਮਰਜ਼ੀ ਜਾ, ਜਿੱਥੇ ਮਰਜ਼ੀ ਰਹਿ। ਹੁਣ ਕੱਟ ਯਾਰ ਤੂੰ।
ਬਹੁਤ ਕੁੱਤਾ ਆ ਤੂੰ। ਦੇਖ ਲਾ, ਜਮਾ ਸ਼ਰਮ ਨਹੀਂ ਆਉਂਦੀ ਹੈਗੀ। ਸੜੇ ਹੋਏ ਕੰਜਰ ਬੰਦੇ ਨੇ ਨਾ ਇਹਨੇ ਮੇਰੀ ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਕੋਈ ਨਾ ਰਾਹੁਲ, ਜਿੱਥੇ ਮਰਜ਼ੀ ਤੂੰ ਭੱਜ ਲਾ, ਬਦਲਾ ਤੇਰੇ ਤੋਂ ਮੈਂ ਜ਼ਰੂਰ ਲਵਾਂਗੀ। ਹੁਣ ਮੈਨੂੰ ਕੋਈ ਪਰਵਾਹ ਨਹੀਂ, ਜ਼ਿੰਦਗੀ ਤਾਂ ਤੂੰ ਮੇਰੀ ਸਾਰੀ ਖਰਾਬ ਕਰਤੀ ਨਾ। ਕੋਈ ਗੱਲ ਨਹੀਂ, ਹੁਣ ਮੇਰਾ ਟਾਈਮ ਆ, ਤੇਰਾ ਟਾਈਮ ਜਿਹੜਾ ਸੀ ਨਾ ਉਹ ਖਤਮ ਹੋ ਗਿਆ।
ਲੈ ਕਿਰਨਾ, ਇੱਕ ਕਮਰਾ ਆ, ਇੱਕੇ ਕਮਰਾ ਮਿਲਿਆ। ਮੈਂ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖ ਰੱਖਿਆ ਸੀ, ਮੈਨੂੰ ਪਤਾ ਸੀ ਹੈ।
ਅੱਛਾ।
ਨਾਲੇ ਹੁਣ ਮੇਰੀ ਗੱਲ ਸੁਣ, ਕਿਸੇ ਨੂੰ ਗੱਲ ਕਰਨ ਦੀ ਲੋੜ ਨਹੀਂ। ਆਪਣੀ ਗੁੜੀਆ ਨੂੰ ਐਨ ਰੱਖ, ਇਹਦਾ ਐਨ ਪੂਰੀ ਚੰਗੀ ਤਰ੍ਹਾਂ ਪਰਵਰਿਸ਼ ਕਰ। ਨਾਲੇ ਮੇਰੀ ਗੱਲ ਸੁਣ, ਗਾਹਾਂ ਲੋਹੜੀ ਆ ਰਹੀ ਹੈ, ਲੋਕ ਧੀਆਂ ਦੀ ਲੋਹੜੀ ਨਹੀਂ ਮਨਾਉਂਦੇ, ਆਪਾਂ ਲੋਹੜੀ ਵੀ ਮਨਾਵਾਂਗੇ ਇਹਦੀ।
ਅੱਛਾ।
ਹਾਂ।
ਆਪਾਂ ਤਾਂ ਉਹ ਮਿਸਾਲ ਪੂਰਾ ਪੂਰੀ ਕਰਾਂਗੇ ਜਿਹੜੇ ਕਹਿੰਦੇ ਆ ਵੀ ਮੁੰਡੇ ਤੇ ਕੁੜੀ ਵਿੱਚ ਕੋਈ ਫਰਕ ਨਹੀਂ ਹੈਗਾ। ਲੋਕ ਤਾਂ ਕਹੀ ਦਿੰਦੇ ਆ ਨਾ, ਆਪਾਂ ਕਰਕੇ ਦਿਖਾਵਾਂਗੇ।
ਹਾਂ। ਹਾਂ। ਹਾਂ।
ਹਾਂ।
ਨਾਲੇ ਮੇਰੀ ਗੱਲ ਸੁਣ, ਆਪਣੀ ਧੀ ਨੂੰ ਨਾ ਆਪਾਂ ਵਧੀਆ ਪੜ੍ਹਾ ਲਿਖਾ ਕੇ ਵਧੀਆ ਨੌਕਰੀ ਤੇ ਲਾਵਾਂਗੇ।
ਮੈਂ ਤਾਂ ਆਪ ਇਹੀ ਸੋਚਦੀ ਆ ਵੀ ਮੇਰੀ ਤਾਂ ਜਿਹੋ ਜਿਹੀ ਜ਼ਿੰਦਗੀ ਲੰਘੀ ਲੰਘੀ, ਪਰ ਇਹਨੂੰ ਤਾਂ ਮੈਂ ਇਹਦੇ ਪੈਰਾਂ ਤੇ ਖੜੀ ਕਰੂੰਗੀ।
ਹਾਂ।
ਦੇਖਿਓ ਤਾਂ ਸਹੀ, ਜਦੋਂ ਇਹ ਕਿਸੇ ਨੌਕਰੀ ਤੇ ਵਧੀਆ ਜੀ ਤੇ ਲੱਗ ਗਈ ਨਾ, ਵੱਡੀ ਅਫਸਰ ਬਣ ਗਈ, ਤਾਂ ਦੁਨੀਆ ਤਾਂ ਖੜ-ਖੜ ਦੇਖੂਗੀ।
ਮੇਰੀ ਗੱਲ ਸੁਣ ਲੈ ਕਿਰਨਾ, ਲੋਕਾਂ ਦੇ ਕੰਨ ਬਹੁਤ ਤੇਜ਼ ਹੁੰਦੇ ਨੇ। ਮੈਂ ਨਾ ਇੱਥੇ ਬਹਾਨਾ ਮਾਰ ਕੇ ਲਿਆਇਆ, ਪਤਾ ਲੋਕਾਂ ਨੂੰ ਮੈਂ ਕੀ ਕਿਹਾ ਉਰੇ?
ਹੂੰ।
ਸਭ ਵੀ ਸਾਡੇ ਤਾਂ ਜਵਾਕ ਨਹੀਂ ਬਚਦਾ ਸੀ, ਵੀ ਤਾਂ ਕਰਕੇ ਵੀ ਇੱਕ ਜਵਾਕ ਹੁਣ ਕੁੜੀ ਹੋਈ ਐ, ਵੀ ਕਿਸੇ ਬਾਬੇ ਨੇ ਕਿਹਾ ਸੀ ਵੀ ਤੁਸੀਂ ਜੇ ਪਿੰਡ ਛੱਡ ਕੇ ਨਾ ਸਾਲ ਦੋ ਸਾਲ ਉਰਾਂ ਪਰਾਂ ਰਹੋਗੇ ਵੀ ਤੁਹਾਡੇ ਕੋਲੇ ਤਾਂ ਜਵਾਕ ਬਚੂਗਾ। ਮੈਂ ਐ ਬਹਾਨਾ, ਕਿਸੇ ਨੂੰ ਭਾਪ ਵੀ ਨਾ ਨਿਕਲਣ ਦੇਈ ਜਮਾ ਵੀ।
ਹਾਂ। ਲੈ, ਮੈਨੂੰ ਸਿਖਾਉਂਦੇ ਨੇਗੇ, ਮੈਂ ਆ ਪਹਿਲਾਂ ਹੀ ਸਿੱਖੀ ਹੋਈ ਆ, ਮੈਂ ਨਹੀਂ ਕਿਸੇ ਕੋਲ ਗੱਲ ਕਰਦੀ ਹੈਗੀ। ਨਾਲੇ ਤੁਹਾਨੂੰ ਪਤਾ ਪਿੰਡਾਂ ਦੀਆਂ ਤਾਂ ਬੁੜੀਆਂ ਹੀ ਤੇਜ਼ ਹੁੰਦੀਆਂ ਨੇਗੀਆਂ, ਉਹੀ ਆਹ ਸਵਾਲ ਜਵਾਬ ਦੀਆਂ ਕਰਦੀਆਂ ਰਹਿੰਦੀਆਂ ਹੁੰਦੀਆਂ ਨੇ।
ਹਾਂ।
ਜਦੋਂ ਆਪਾਂ ਕਿਸੇ ਦੇ ਜਾਣਾ ਨਹੀਂ ਆਉਣਾ ਨਹੀਂ, ਤੇ ਆਪਾਂ ਬਸ ਤੁਸੀਂ ਹੋ, ਮੈਂ ਆ ਤੇ ਆਪਣਾ ਤੀਜਾ ਬੱਚਾ ਗਾ।
ਹੂੰ। ਹੂੰ, ਹੂੰ।
ਮੇਰੀ ਗੱਲ ਸੁਣ, ਜਿਹੜੀ ਵੀ ਕੋਈ ਚੀਜ਼ ਲਿਆਉਣੀ ਹੁੰਦੀ ਹੈ ਮੈਨੂੰ ਦੱਸ ਦਿਆ ਕਰ, ਮੈਂ ਤੈਨੂੰ ਉਹੀ ਲਿਆ ਕੇ ਦੇ ਦਿਆ ਕਰੂੰਗਾ।
ਹੂੰ
ਹੈ ਬਾਹਰ ਬਾਹਰ ਜਾਣ ਦੀ ਲੋੜ ਹੀ ਨਹੀਂ ਆਪਾਂ ਨੂੰ।
ਮੈਨੂੰ ਹੋਰ ਕੀ ਚਾਹੀਦਾ ਸੀ? ਮੈਂ ਨਹੀਂ ਜਾਂਦੀ ਬਾਹਰ ਬੋਹਰ। ਤੇ ਨਾਲੇ ਆਪਾਂ ਲੋਹੜੀ ਨੂੰ ਜ਼ਰੂਰ ਸੱਦਾਂਗੇ।
ਹਾਂ ਹਾਂ ਹਾਂ,
ਇੱਥੇ ਆਪਾਂ ਜਨਾਨੀਆਂ ਨੂੰ ਇਕੱਠ ਕਰਕੇ ਗਿੱਧਾ ਗੁੱਧਾ ਪਵਾਵਾਂਗੇ।
ਉਹ ਐ ਉਹ ਐ ਹੈ, ਮੇਰੀ ਤਾਂ ਗੱਲ ਸੁਣ ਲੈ, ਉਹ ਹੌਲੀ ਹੌਲੀ ਲੋਕਾਂ ਨੂੰ ਮਾੜਾ ਮੋਟਾ ਜਿਹਾ ਜਦ ਆਪਾਂ ਰਚ ਮਿਚ ਗਏ ਲੋਕਾਂ 'ਚ ਫੇਰ ਇਹ ਕਰਾਂਗੇ, ਐ ਇੱਕੇ ਲਗਤ ਕਿਵੇਂ ਕਰ ਲਾਂਗੇ?
ਲੈ ਜਵਾਕ ਦੀ ਪਹਿਲੀ ਲੋਹੜੀ ਆ। ਹੂੰ
ਹੈ ਆਂਢ ਗੁਆਂਢ 'ਚ ਆਪਾਂ ਹੌਲੀ ਹੌਲੀ ਬਣਾਵਾਂਗੇ ਸਾਰਿਆਂ ਨਾਲ।
ਚੱਲ ਕੋਈ ਨਾ, ਠੀਕ ਹੈ ਠੀਕ ਆ, ਕੋਈ ਨਾ, ਬਾਕੀ ਤੁਸੀਂ ਆਪ ਹੀ ਸਿਆਣੇ ਹੋਗੇ।
ਚੱਲ ਠੀਕ ਹੈ, ਮੈਂ ਦੁੱਧ ਲਿਆਉਣਾ ਇਹਦੇ ਵਾਸਤੇ। ਹੈ
ਹਾਂ, ਨਾਲੇ ਉਹ ਨਿੱਪਲ ਜਿਹਾ ਫੜ ਲਿਆਇਓ।
ਉਹ ਲਿਆਵਾਂ?
ਹਾਂ, ਫਿਰ ਉੱਪਰੇ ਦੁੱਧ ਤੇ ਹੀ ਹੁਣ ਲੱਗੂਗੀ ਕੁੜੀ।
ਹਾਂ, ਹੁਣ ਤੇਰਾ ਕਿਹੜਾ ਉਤਰਨ ਲੱਗਿਆ ਇਸ ਉਮਰੇ। ਚੱਲ ਕੋਈ ਨਹੀਂ, ਮੈਂ ਲਿਆਉਣਾ, ਚੁੰਗਣੀ ਤਾਂ ਲਿਆਉਣੀ ਹੀ ਪਊਗੀ।
ਲੈ। ਨਾ ਆਪਦੀਆਂ ਗੱਲਾਂ ਜਿਹੀਆਂ ਛੱਡਿਆ ਕਰੋ, ਤੂੰ ਤੀਰ ਜੇ ਚਲਾਈ ਜਾਨਾ ਹੁੰਨਾ।
ਹੂੰ ਲੈ ਹੁਣ ਹੁਣ ਤੀਰ ਤੇ ਲਾਉਣ ਕੀ ਛੱਡਦੀ ਹੈ।
ਚੱਲ ਚੱਲ ਜਾ ਜਾ ਤੂੰ।
ਹਾਂ।
ਇਹ ਵੀ ਨਾ ਦੇਖ ਲਾ, ਗੱਲਾਂ ਗੱਲਾਂ 'ਚ ਸਵਾਦ ਲੈਂਦਾ ਫਿਰਦਾਗਾ ਢਾਏ ਜਣੇ ਨੂੰ। ਪਤਾ ਹੀ ਆ, ਜਦੋਂ ਕਬੂਤਰੀ ਵਰਗੀ ਮਿਲ ਗਈ ਮੈਂ, ਹੋਰ ਇਹਨੂੰ ਕੀ ਚਾਹੀਦਾ। ਦੇਖ ਲਾ ਹੁਣ ਆਉਣਾ ਕਿਵੇਂ ਲਵੇ ਲੱਗ ਲੱਗ ਪੈਂਦਾ। ਚੱਲ ਕੋਈ ਨਾ, ਮੈਨੂੰ ਤਾਂ ਆ ਬੱਚੇ ਤੱਕ ਮਤਲਬ ਆ। ਮੇਰਾ ਬੱਚਾ ਪੈਰਾਂ ਤੇ ਖੜਾ ਹੋ ਗਿਆ ਤੇ ਫਿਰ ਮੈਂ ਕੀ ਜਾਣਦੀ ਆ। ਅਮ,